ਵੀਡੀਓ ਡਾਇਰੈਕਟਰ ਦੀ ਸ਼ੁਰੂਆਤ ਕਿੱਥੋਂ ਹੋਈ?
ਗਰੂਰ ਨਾਲ ਹੀ ਕਹਿ ਰਿਹਾ ਕਿ ਮੈਂ ਤਾਂ ਹੀ ਆਪਣਾ ਨਾਮ ਦਾ ਅਰਮਾਨ ਸਿੰਘ ਰੱਖਿਆ ਕਿ ਮੈਨੂੰ ਆਪਣਾ ਕੰਮ ਪਸੰਦ ਆ, ਮੇਰੀ ਆਪਣੀ ਸੋਚ, ਮੇਰੀ ਕ੍ਰੀਏਟੀਵਿਟੀ ਪਸੰਦ ਹੈ। ਅੱਜ ਕੱਲ੍ਹ ਮੋਸਟਲੀ ਹੁੰਦਾ ਕਿ ਆਰਟਿਸਟ ਸੋਹਣੇ ਹੁੰਦੇ ਨੇ ਪਰ ਟੈਲੈਂਟਡ ਘੱਟ ਹੁੰਦੇ ਨੇ, ਜੋ ਕਿ ਸੱਚਾਈ ਹੈ ਨਾ। ਕ੍ਰੀਏਟੀਵਿਟੀ ਤਾਂ ਬਹੁਤ ਜ਼ਰੂਰੀ ਹੁੰਦੀ, ਕ੍ਰੀਏਟੀਵਿਟੀ ਤੋਂ ਬਿਨਾਂ ਤਾਂ ਚੀਜ਼ ਫੋਕੀ ਲੱਗਦੀ ਹੈ। ਫੋਕਸ ਹਮੇਸ਼ਾ ਇੱਕੋ ਚੀਜ਼ ਸਿੱਖੀ ਹੈ ਕਿ ਅੜੇ ਰਹੋ, ਲਾਈਨ 'ਚ ਲੱਗੇ ਰਹੋ, ਤਾਂ ਹਮੇਸ਼ਾ ਤੁਸੀਂ ਤਰੱਕੀ ਵੱਲ ਨੂੰ ਚੱਲਦੇ ਰਹੋਗੇ। ਸਕਸੈਸ ਆ ਉਹਨੂੰ ਵੀ ਸਿਰ 'ਤੇ ਨਹੀਂ ਲੈਣਾ, ਅਗਰ ਫੇਲੀਅਰ ਆ ਉਹਨੂੰ ਵੀ ਸਿਰ 'ਤੇ ਨਹੀਂ ਲੈਣਾ। ਆਪਣਾ ਸਿਰਫ ਕੰਮ ਕਰਕੇ ਆਪਣਾ ਦਿਖਾਉਂਦੇ ਰਹੋ, ਆਪਣੇ ਆਪ ਨੂੰ ਪ੍ਰੂਵ ਕਰਦੇ ਰਹੋ। ਆਪਾਂ ਸਿੱਖਦੇ, ਆਪਾਂ ਜਦੋਂ ਤੱਕ ਸਾਹ ਉਨੀ ਦੇਰ ਸਿੱਖਦੇ ਰਹਿਣਾ। ਆਪਾਂ ਮਾਸਟਰ ਨਹੀਂ ਹੈਗੇ, ਪਰ ਉੱਦਾਂ ਮੈਂ ਕਿਸੇ ਨੂੰ ਇੱਦਾਂ ਵਰਸ਼ਿਪ ਨਹੀਂ ਕਰਦਾ।
ਸਤਿ ਸ਼੍ਰੀ ਅਕਾਲ ਦੋਸਤੋ, ਚੈਨਲ 7 'ਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਐਕਸਕਲੂਸਿਵ ਇੰਟਰਵਿਊ ਕਰਾਂਗੇ ਜੋ ਬਹੁਤ ਬਿਹਤਰੀਨ ਵੀਡੀਓ ਡਾਇਰੈਕਟਰ ਦਾ ਅਰਮਾਨ ਸਿੰਘ ਜੀ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਦਾ ਅਰਮਾਨ ਸਿੰਘ ਜੀ ਨਾਲ। ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਜੀ, thank you, ਬਹੁਤ ਬਹੁਤ ਧੰਨਵਾਦ ਤੁਸੀਂ ਟਾਈਮ ਕੱਢਿਆ ਅੱਜ।
ਸਰ, ਸਭ ਤੋਂ ਪਹਿਲਾ ਸਵਾਲ ਜਿਹੜਾ ਮੇਰਾ ਇਹ ਰਹੇਗਾ, ਵੀਡੀਓ ਡਾਇਰੈਕਟਰ ਦੀ ਸ਼ੁਰੂਆਤ ਕਿੱਥੋਂ ਹੋਈ?
ਪਹਿਲਾਂ ਕੋਰੀਓਗ੍ਰਾਫਰ ਸੀ ਮੈਂ ਔਰ ਕੋਰੀਓਗ੍ਰਾਫੀ ਕਰਦੇ ਹੁੰਦੇ ਸੀ, ਅਤੇ ਉਹ ਕਰਦੇ ਕਰਦੇ ਸ਼ੌਂਕ ਪਿਆ ਕਿ ਹਾਂ ਮੈਂ ਵੀ ਵੀਡੀਓ ਡਾਇਰੈਕਟ ਕਰ ਸਕਦਾ, ਕਿਉਂਕਿ ਬਾਕੀ ਬਰੀਕੀਆਂ ਸਿੱਖੀਆਂ, ਟੈਕਨੀਕੈਲਿਟੀਜ਼ ਜਿਹੜੀਆਂ ਸਾਰੀਆਂ ਡਿਪਾਰਟਮੈਂਟ ਦੀਆਂ ਉਹ ਦੇਖਿਆ, ਅਤੇ ਕਿਉਂਕਿ ਮੋਸਟਲੀ ਕਨਸੈਪਟ ਵੀ ਮੈਂ ਹੀ ਬਣਾਉਂਦਾ ਹੁੰਦਾ ਸੀ ਗਾਣਿਆਂ ਦੇ, ਕੋਰੀਓਗ੍ਰਾਫਰ ਦੀ ਡਿਊਟੀ ਬਣਦੀ ਹੈ, ਹੈ ਨਾ। ਅਤੇ ਮੈਨੂੰ ਬਹੁਤ ਇੰਟਰਸਟ ਹੁੰਦਾ ਸੀ ਸਟੋਰੀ ਟੈਲਿੰਗ, ਮੈਂ ਨਰੇਟਰ ਅੱਛਾ ਆ, ਤਾਂ ਕਰਕੇ ਫਿਰ ਸਬੱਬ ਬਣਿਆ ਅਤੇ ਆਪਾਂ ਹੌਲੀ ਹੌਲੀ ਡਾਇਰੈਕਟਰ ਬਣ ਗਏ।
ਸਰ, ਤੁਹਾਡੇ ਕੈਰੀਅਰ ਦੇ ਦੌਰਾਨ ਕੋਈ ਇਹੋ ਜਿਹੀ ਮੂਮੈਂਟ ਹੈ ਜੋ ਤੁਸੀਂ ਹਲੇ ਵੀ ਭੁੱਲਦੇ ਨਹੀਂ ਕਿ ਹਾਂ, ਇਸ ਬੰਦੇ ਨੇ ਮੈਨੂੰ ਬਹੁਤ ਜ਼ਿਆਦਾ ਸਿਖਾਇਆ ਇਹ ਚੀਜ਼ਾਂ?
ਪਿੱਛੇ ਜੇ ਮੇਰਾ ਮਾਸਟਰ ਟੈਰੈਂਸ ਦੇ ਨਾਲ ਜੱਜਮੈਂਟ ਪੈਨਲ ਸ਼ੇਅਰ ਕੀਤਾ ਸੀ, ਜਦੋਂ ਕਿ ਮੈਂ ਉਹਨਾਂ ਦੀ ਇੱਕ ਝਲਕ ਪਾਉਣ ਲਈ ਵੀ ਅਸੀਂ ਤਰਸਦੇ ਹੁੰਦੇ ਸੀ ਕਿ ਕਦੇ ਮਿਲ ਜਾਣ, ਕਿਉਂਕਿ ਹੈ ਨਾ ਤੁਹਾਨੂੰ ਪਤਾ ਕਿੱਡੇ ਗ੍ਰੈਂਡ ਉਹਨਾਂ ਦਾ ਕੰਮ ਹੈ। ਅਤੇ ਹੋਇਆ ਹੈ ਕਿ ਉਹਨਾਂ ਨਾਲ ਮੈਨੂੰ ਪੰਜਾਬ ਦੇ ਵਿੱਚੋਂ ਸਿਰਫ ਮੈਨੂੰ ਚੁਣਿਆ ਗਿਆ ਕਿ ਮੈਂ ਉਹਨਾਂ ਦਾ ਨਾਲ ਜੱਜਮੈਂਟ ਪੈਨਲ ਸ਼ੇਅਰ ਕਰੂੰਗਾ, ਉਹਨਾਂ ਦੇ ਨਾਲ ਬੈਠ ਕੇ ਸ਼ੋਅ ਜੱਜ ਕਰੂੰਗਾ। ਅਤੇ ਉਸ ਦੌਰਾਨ ਅਸੀਂ ਬਹੁਤ ਸਾਰੀਆਂ ਚੀਜ਼ਾਂ ਡਿਸਕਸ ਕੀਤੀਆਂ ਅਤੇ ਉਹਨਾਂ ਨਾਲ ਜੋ ਮਤਲਬ ਉਹਨਾਂ ਦੀ ਸੰਗਤ ਕਰਕੇ ਬਹੁਤ ਕੁਛ ਸਿੱਖਣ ਨੂੰ ਮਿਲਦਾ, ਉਹਨਾਂ ਨਾਲ ਬੈਠ ਕੇ ਬਹੁਤ ਮਜ਼ਾ ਆਉਂਦਾ।
ਸਰ, ਤੁਸੀਂ ਹੋਰ ਵੀ ਆਰਟਿਸਟ ਨਾਲ ਕੰਮ ਕੀਤਾ ਹੈ, ਬਿਹਤਰੀਨ ਆਰਟਿਸਟ ਨਾਲ ਤੁਸੀਂ ਕੰਮ ਕੀਤਾ, ਉਹਨਾਂ ਦੇ ਵਿੱਚੋਂ ਬੈਸਟ ਕਿੱਦਾਂ ਕੱਢਦੇ ਹੋ? ਐਜ਼ ਅ ਕੋਰੀਓਗ੍ਰਾਫਰ ਤੁਸੀਂ ਕਿੱਦਾਂ ਕੱਢ ਪਾਉਂਦੇ ਹੋ ਉਹ ਚੀਜ਼ਾਂ ਉਹਨਾਂ ਦੇ ਬੈਸਟ?
ਦੇਖੋ, ਕਈ ਆਰਟਿਸਟ ਹੁੰਦਾ, ਕਈ ਵਾਰ ਇੱਦਾਂ ਹੁੰਦਾ ਕਿ ਉਹ ਅੱਜ ਕੱਲ੍ਹ ਮੋਸਟਲੀ ਹੁੰਦਾ ਕਿ ਆਰਟਿਸਟ ਸੋਹਣੇ ਹੁੰਦੇ ਨੇ ਪਰ ਟੈਲੈਂਟਡ ਘੱਟ ਹੁੰਦੇ ਨੇ, ਜੋ ਕਿ ਸੱਚਾਈ ਹੈ ਨਾ। ਇਹ ਹੁੰਦਾ ਕਿ ਕਈ ਵੀ ਆਰਟਿਸਟ ਨੂੰ ਸਮਝ ਹੁੰਦੀ ਹੈ ਬੀਟ ਦੀ, ਤੁਹਾਨੂੰ ਬੀਟ ਦੀ ਨੌਲੇਜ ਹੈਗੀ ਆ, ਫਿਰ ਤਾਂ ਤੁਹਾਡੇ ਲਈ ਕੰਮ ਆਸਾਨ ਹੋ ਜਾਂਦਾ। ਆਰਟਿਸਟ ਦਾ ਤੁਹਾਡੇ ਸਾਹਮਣੇ ਵਾਲਾ ਬੰਦਾ ਹੀ ਜਿਹੜਾ ਉਹ ਆਫ ਬੀਟ ਹੋ ਜਾਂਦਾ, ਫਿਰ ਉੱਥੇ ਥੋੜ੍ਹਾ ਈਜ਼ੀ ਕਰਨਾ ਪੈਂਦਾ, ਉਸ ਹਿਸਾਬ ਦੇ ਉਹ ਸਟੈਪਸ ਨਹੀਂ ਕਰਵਾ ਪਾਉਂਦੇ, ਹੈ ਨਾ, ਉਹਨਾਂ ਨੂੰ ਉਨੇ ਟਫ ਨਹੀਂ ਕਰਵਾ ਪਾਉਂਦੇ ਜਿੰਨੀ ਸਾਡੀ ਉਮੀਦ ਹੁੰਦੀ ਹੈ। ਪਰ ਫਿਰ ਵੀ ਆਪਣੀ ਕੋਸ਼ਿਸ਼ ਹੁੰਦੀ ਹੈ ਕਿ ਜਿਸ ਹਿਸਾਬ ਨਾਲ ਬੈਠ ਸਕੇ ਤਾਲਮੇਲ, ਫਿਰ ਉਸ ਲੈਵਲ ਦਾ ਕਰੀਦਾ।
ਭਾਈ, ਇੱਕ ਵੀਡੀਓ ਡਾਇਰੈਕਟਰ ਕਹਿ ਲਓ ਜਾਂ ਕੋਰੀਓਗ੍ਰਾਫਰ ਕਹਿ ਲਓ, ਉਹਦੇ 'ਚ ਕ੍ਰੀਏਟੀਵਿਟੀ ਦਾ ਜਿਹੜਾ ਰੋਲ ਹੈ ਬਹੁਤ ਜ਼ਿਆਦਾ ਰਹਿੰਦਾ। ਤੁਹਾਡੀ ਕ੍ਰੀਏਟੀਵਿਟੀ ਕਿੱਦਾਂ ਇਨਹਾਂਸ ਹੋਈ ਇਹਨਾਂ ਐਕਸਪੀਰੀਅੰਸ ਤੋਂ ਬਾਅਦ?
ਕਿਉਂਕਿ ਤੁਸੀਂ ਜਿੰਨਾ ਜ਼ਿਆਦਾ ਸਿੱਖਦੇ ਹੋ, ਅੱਛਾ ਦੇਖੋਗੇ, ਅੱਛੀਆਂ ਚੀਜ਼ਾਂ ਸਿੱਖੋਗੇ, ਆਪਣੇ ਆਪ ਹੀ ਕ੍ਰੀਏਟਿਵ ਚੀਜ਼ਾਂ। ਹੁਣ ਮੈਂ ਬਹੁਤ ਜ਼ਿਆਦਾ ਹਾਲੀਵੁੱਡ ਜਾਂ ਬਹੁਤ ਜ਼ਿਆਦਾ ਨੈਟਫਲਿਕਸ ਜਾਂ ਹੋਰ ਚੀਜ਼ਾਂ ਆਪਾਂ ਦੇਖਦੇ ਹਾਂ, ਹੈ ਨਾ, ਭਾਵੇਂ ਪੰਜਾਬੀ ਸਿਨੇਮਾ ਵਿੱਚ ਵੀ ਬਹੁਤ ਸਾਰੀਆਂ ਅੱਛੀਆਂ ਚੀਜ਼ਾਂ ਹੈਗੀਆਂ ਨੇ, ਉਹ ਅਸੀਂ ਅੱਛਾ ਦੇਖਦੇ ਹਾਂ ਅਤੇ ਉਸ ਚੀਜ਼ ਨੂੰ ਜਾਂ ਜ਼ਿੰਦਗੀ ਜਿਹੜਾ ਐਕਸਪੀਰੀਅੰਸ ਹੁੰਦਾ ਆ ਜਾਂ ਸਾਡੇ ਆਲੇ ਦੁਆਲੇ ਜੋ ਵੀ ਵਿਚਰਦਾ, ਉਹਦੇ ਵਿੱਚ ਉਹਦੀ ਦੇਖਦੇ ਹਾਂ ਅਤੇ ਉਹਦੀ ਐਗਜ਼ਾਮਪਲ ਅਸੀਂ ਉੱਥੋਂ ਚੁਣਦੇ ਹਾਂ। ਉੱਥੋਂ ਅਸੀਂ ਉਹਨੂੰ ਆਪਣਾ ਆਈਡੀਆ ਬਣਾ ਕੇ, ਉਹਨੂੰ ਮੋਡੀਫਾਈ ਕਰਕੇ ਅਸੀਂ ਆਪਣਾ ਰੰਗ ਰੂਪ ਦੇ ਕੇ ਅੱਗੇ ਪੇਸ਼ ਕਰਦੇ ਹਾਂ। ਸੋ ਕ੍ਰੀਏਟੀਵਿਟੀ ਤਾਂ ਬਹੁਤ ਜ਼ਰੂਰੀ ਹੁੰਦੀ। ਕ੍ਰੀਏਟੀਵਿਟੀ ਤੋਂ ਬਿਨਾਂ ਤਾਂ ਚੀਜ਼ ਫੋਕੀ ਲੱਗਦੀ ਹੈ, ਉਹ ਬੇਜਾਨ ਲੱਗਦੀ ਹੈ, ਉਹਦੇ ਵਿੱਚ ਹੈ ਨਾ ਕੋਈ ਰੰਗ ਨਹੀਂ ਹੁੰਦਾ। ਜਿੰਦੇ ਤੁਸੀਂ ਉਹਨੂੰ ਵੱਖਰੇ ਤਰੀਕੇ ਨਾਲ ਪ੍ਰੈਜ਼ੈਂਟ ਕਰਦੇ ਹੋ, ਉਹੀ ਚੀਜ਼ ਮੈਟਰ ਕਰਦੀ ਆ।
ਭਾਈ, ਜਿਹੜੇ ਚੀਜ਼ਾਂ ਕਹਿੰਦੇ ਨਾ ਕਿ ਜੋ ਹੌਲੀ ਹੌਲੀ ਤੁਸੀਂ ਐਕਸਪੀਰੀਅੰਸ ਕੀਤਾ ਚੀਜ਼ਾਂ ਨੂੰ ਲੈ ਕੇ, ਕਾਫੀ ਪ੍ਰੋਜੈਕਟ ਤੁਸੀਂ ਵੱਡੇ ਵੱਡੇ ਆਰਟਿਸਟ ਨਾਲ ਕਰ ਚੁੱਕੇ ਹੋ, ਤੁਹਾਡੇ ਆਉਣ ਵਾਲੇ ਪ੍ਰੋਜੈਕਟ ਕੀ ਹੈ ਜਿਹੜੇ ਆਡੀਅੰਸ ਜਾਣਨਾ ਚਾਹੁੰਦੇ ਤਾਂ ਕਿ ਉਹ ਤੁਹਾਨੂੰ ਹੋਰ ਜਾਣਨ?
ਆਪਣਾ ਰੀਸੈਂਟਲੀ ਹੁਣੇ ਆਪਾਂ ਰਾਣੀ ਰਣਦੀਪ ਜੀ ਦਾ ਗਾਣਾ ਵੀਡੀਓ ਉਹ ਕੀਤਾ, ਡਾਇਰੈਕਟ ਕੀਤਾ ਹੈ ਆਪਾਂ, ਅਤੇ ਆਪਣੇ ਅੱਗੇ ਹੋਰ ਵੀ ਇਸ ਅਗਸਤ ਮਹੀਨੇ 3 ਗਾਣੇ ਰਿਲੀਜ਼ ਦੇ ਵਿੱਚ ਤਿਆਰ ਨੇ, ਅਤੇ ਅਕਤੂਬਰ ਐਂਡ 'ਤੇ ਸਾਡੇ ਇੱਕ ਪੰਜਾਬੀ ਫਿਲਮ ਸ਼ੁਰੂ ਹੋ ਰਹੀ ਹੈ ਜੋ ਕਿ ਪੀਰੀਅਡ ਮੂਵੀ ਹੋਏਗੀ, ਅਤੇ ਉਹਦੇ 'ਤੇ ਸਾਡੀ ਪ੍ਰੀ ਪ੍ਰੋਡਕਸ਼ਨ ਦਾ ਕੰਮ ਚੱਲ ਰਿਹਾ। ਸੋ ਬਾਬਾ ਜੀ ਦੀ ਕਿਰਪਾ ਨਾਲ ਆ ਮਹੀਨੇ ਫੁੱਲ ਆਪਣੇ ਕੋਲ।
ਭਾਈ, ਬੰਦੇ ਦੀ ਲਾਈਫ 'ਚ ਔਕੜਾਂ ਵੀ ਬਹੁਤ ਆਉਂਦੀਆਂ ਕਿ ਹਾਂ, ਡਿਫੀਕਲਟ ਫੇਸ ਵੀ ਬਹੁਤ ਆਉਂਦਾ। ਤੁਸੀਂ ਇੰਨੇ ਸਾਲਾਂ 'ਚ ਕੰਮ ਕਰਦੇ ਆ ਰਹੇ ਹੋ ਜਿਹੜਾ, ਅਤੇ ਚੀਜ਼ਾਂ ਤੁਹਾਨੂੰ ਡਿਫੀਕਲਟੀਜ਼ ਵੀ ਕਾਫੀ ਫੇਸ ਕਰਨੀਆਂ ਪੈਣੀਆਂ ਹੋਣੀਆਂ। ਕੋਈ ਇਹੀ ਮੂਮੈਂਟ ਯਾਦ ਹੈ ਕਿ ਹਾਂ ਕਿ ਵਾਕਈ ਉਸ ਪੁਆਇੰਟ ਤੋਂ ਤੁਸੀਂ ਉੱਠ ਕੇ ਅੱਗੇ ਆਏ ਹੋ?
ਬਹੁਤ ਸਾਰੀਆਂ। ਹਮੇਸ਼ਾ ਤੁਸੀਂ ਕੁਛ ਵੀ ਕਰਨ ਲੱਗ, ਤੁਸੀਂ ਇੱਕ ਛੋਟਾ ਜਿਹਾ ਐਗਜ਼ਾਮਪਲ ਲੈ ਲਓ, ਆਪਾਂ ਨਾਰਮਲ ਇੱਕ ਦੁਕਾਨ ਵੀ ਖੋਲ੍ਹਣੀ ਹੋਵੇ, ਬਹੁਤ ਸਾਰੇ ਕੰਮ ਦਿੱਕਤਾਂ ਆਉਂਦੀਆਂ ਨੇ। ਪਰ ਇਹ ਆ ਮੇਰੀ ਗੱਲ ਨਾਲ ਫੋਕਸ ਹਮੇਸ਼ਾ ਇੱਕੋ ਚੀਜ਼ ਸਿੱਖੀ ਹੈ ਕਿ ਅੜੇ ਰਹੋ, ਲਾਈਨ 'ਚ ਲੱਗੇ ਰਹੋ, ਤਾਂ ਹਮੇਸ਼ਾ ਤੁਸੀਂ ਤਰੱਕੀ ਵੱਲ ਨੂੰ ਚੱਲਦੇ ਰਹੋਗੇ। ਜੇ ਹਟ ਗਏ ਫਿਰ ਵਾਰੀ ਨਹੀਂ ਆਊਗੀ, ਹੈ ਨਾ, ਫਿਰ ਅਸੀਂ ਆਊਟ ਹੋ ਜਾਂਗੇ। ਸਾਨੂੰ ਇੱਕ ਚੀਜ਼ 'ਤੇ ਫੋਕਸ ਹੀ ਰਹਿਣਾ ਚਾਹੀਦਾ। ਤੁਹਾਨੂੰ ਮੈਂ ਅੱਗੇ ਵੀ ਹਮੇਸ਼ਾ ਆਪਣੇ ਇੰਟਰਵਿਊ 'ਚ ਕਹਿੰਦਾ ਹੁੰਦਾ ਕਿ ਚਾਹੇ ਸਕਸੈਸ ਆ ਉਹਨੂੰ ਵੀ ਸਿਰ 'ਤੇ ਨਹੀਂ ਲੈਣਾ, ਅਗਰ ਫੇਲੀਅਰ ਆ ਉਹਨੂੰ ਵੀ ਸਿਰ 'ਤੇ ਨਹੀਂ ਲੈਣਾ। ਆਪਣਾ ਸਿਰਫ ਕੰਮ ਕਰਕੇ ਆਪਣਾ ਦਿਖਾਉਂਦੇ ਰਹੋ, ਆਪਣੇ ਆਪ ਨੂੰ ਪ੍ਰੂਵ ਕਰਦੇ ਰਹੋ, ਕਿਉਂਕਿ ਤੁਹਾਨੂੰ ਤੁਹਾਡਾ ਟਾਰਗੇਟ 'ਤੇ ਇੱਕ ਸਿੱਧਾ ਫੋਕਸ ਉੱਥੇ ਹੀ ਹੋਣਾ ਚਾਹੀਦਾ। ਕਿਸੇ ਦੇ ਕਮੈਂਟ 'ਤੇ, ਕਿਸੇ ਦੇ ਲੱਤ ਖਿੱਚਣ 'ਤੇ, ਕਿਸੇ ਦੀਆਂ ਇੱਧਰ ਰੁਕਾਵਟਾਂ 'ਤੇ, ਔਂਕੜਾਂ, ਪਰੇਸ਼ਾਨੀਆਂ, ਕੁਛ ਵੀ ਨੈਗੇਟਿਵ ਨਹੀਂ ਲੈਣਾ ਦਿਮਾਗ 'ਤੇ, ਤੁਹਾਨੂੰ ਲੱਗੇ ਰਹਿਣਾ ਚਾਹੀਦਾ। ਅਨੇਕਾਂ ਵਾਰ ਇੱਦਾਂ ਹੁੰਦਾ ਹੈ ਕਿ ਬਹੁਤ ਪਰੇਸ਼ਾਨ ਕਰਦੇ ਲੋਕ, ਪਰ ਉਹ ਬਹੁਤ ਦਿਲ ਨੂੰ ਲੱਗਦਾ ਵੀ ਆ, ਐਜ਼ ਏ ਇਨਸਾਨ ਲੱਗਦਾ ਵੀ ਹੈ, ਪਰ ਸਾਨੂੰ ਲੈਣਾ ਨਹੀਂ ਚਾਹੀਦਾ। ਜੋ ਮੈਂ ਹੁਣ ਸਿੱਖਿਆ, ਹੁਣ ਸਾਨੂੰ ਮਤਲਬ ਮੈਂ ਆਲਮੋਸਟ ਇੰਨੇ ਸਾਲ, 10 ਤੋਂ 12 ਸਾਲ ਹੋ ਗਏ ਨੇ, ਔਰ ਇਹਦੇ ਵਿੱਚ ਹੁਣ ਸਿੱਖ ਕੇ ਮੈਂ ਦੂਜਾ ਆਪਣੇ ਛੋਟੇ ਭਾਈ ਭੈਣਾਂ ਨੂੰ ਇਹੀ ਕਹਿਣਾ ਚਾਹੂੰਗਾ ਕਿ ਉਹਨੂੰ ਦਿਲ 'ਤੇ ਨਹੀਂ ਲੈਣਾ ਚਾਹੀਦਾ, ਅੜੇ ਰਹਿਣਾ ਚਾਹੀਦਾ।
ਤੇ as a video director industry ਦੇ ਵਿੱਚ ਤੁਸੀਂ ਕੰਮ ਕਰਦੇ ਆ ਰਹੇ ਹੋ, ਇੰਡਸਟਰੀ 'ਚ ਤੁਹਾਨੂੰ ਕੋਈ ਦਿੱਕਤਾਂ ਆਈਆਂ ਜਾਂ ਤੁਹਾਨੂੰ ਲੱਗਦਾ ਕਿ ਜਿਹੜੀ Pollywood ਇੰਡਸਟਰੀ ਹੈ ਦਿਨੋਂ ਦਿਨ ਤਰੱਕੀ ਕਰ ਰਹੀ ਹੈ ਤੇ ਇਸ 'ਚ ਬੰਦੇ ਜਿਹੜੇ ਹੈ, ਬੰਦਿਆਂ ਨੂੰ ਲੱਤਾਂ ਖਿੱਚਣ ਵਾਲੇ ਬਹੁਤ ਹੁੰਦੇ ਆ ਐਕਚੁਅਲ 'ਚ ਇੰਡਸਟਰੀ ਦੇ ਵਿੱਚ, ਹਰ ਇੱਕ ਇੰਡਸਟਰੀ ਵਿੱਚ ਹੁੰਦੇ ਆ, ਸਾਡੇ 'ਚ ਵੀ ਹੈਗੇ ਆ। ਤੇ ਉਹ ਚੀਜ਼ਾਂ ਨੂੰ ਲੈ ਕੇ ਤੁਹਾਨੂੰ ਰਹਿੰਦਾ ਮਾਈਂਡ 'ਚ ਕਿ ਜਦੋਂ ਤੁਸੀਂ ਕੁਛ ਵੱਡਾ ਸੋਚਦੇ ਹੋ ਕਿ ਆਉਣ ਵਾਲੇ 5 ਸਾਲ 'ਚ, 10 ਸਾਲ 'ਚ ਮੈਂ ਆਪਣੇ ਆਪ ਨੂੰ ਇੱਥੇ ਦੇਖਦਾ, ਤਾਂ ਕਿ ਲੋਕਾਂ ਨੂੰ ਵੀ ਪਤਾ ਲੱਗੇ ਜਿਹੜਾ ਇਹਨੇ ਹੁਣੀ ਹੁਣੀ ਤਾਜ਼ਾ ਤਾਜ਼ਾ ਕੋਈ ਕੈਰੀਅਰ ਸਟਾਰਟ ਕੀਤਾ ਹੈ ਕੋਰੀਓਗ੍ਰਾਫੀ ਦਾ, ਵੀਡੀਓ ਡਾਇਰੈਕਟਰ ਦਾ ਜਾਂ ਕੁਛ, ਉਹਨਾਂ ਨੂੰ ਇੰਸਪੀਰੇਸ਼ਨ ਮਿਲੇ ਇਸ ਚੀਜ਼ ਨਾਲ।
ਨਹੀਂ, ਬਹੁਤ ਜ਼ਿਆਦਾ ਮੈਨੂੰ ਬਹੁਤ ਮਾਣ ਹੈ ਕਿ ਮੈਂ ਇਸ ਇੰਡਸਟਰੀ ਦਾ ਇੱਕ ਛੋਟਾ ਜਿਹਾ ਹਿੱਸਾ ਬਣ ਪਾਇਆ ਵਾਂ। ਪਰ ਦੇਖੋ, ਕੁਛ ਚੀਜ਼ਾਂ ਇਹ ਨਹੀਂ ਹੁੰਦੀਆਂ ਕਿ ਲਿਖੀਆਂ ਹੀ ਹੁੰਦੀਆਂ ਨੇ, ਹੈ ਨਾ, ਕਿ ਮਤਲਬ ਸਿੱਧੀਆਂ ਆਰਾਮ ਨਾਲ ਬਣਿਆ ਪਿਆ ਕਿ ਮੈਂ ਪਹਿਲਾਂ ਹੀ ਸੋਚਿਆ ਸੀ ਮੈਂ ਇੱਦਾਂ ਡਾਇਰੈਕਟਰ ਬਣਨਾ ਤੇ ਮੈਂ ਆਰਾਮ ਨਾਲ ਬਣ ਗਿਆ। ਉਹ ਬਹੁਤ ਉਹਦੇ ਪਿੱਛੇ ਬਹੁਤ ਲੰਬੀ ਸਟੋਰੀ ਹੁੰਦੀ ਹੈ। ਹੁਣ ਮੈਨੂੰ ਪਤਾ ਕਿ ਜਿਵੇਂ ਹੁਣ ਇੰਡਸਟਰੀ ਦੇ ਵਿੱਚ ਮੈਂ ਅੱਜ ਤੋਂ 5-7 ਸਾਲ ਪਹਿਲਾਂ ਪੰਜਾਬੀ ਫਿਲਮਾਂ 'ਚ ਬਹੁਤ ਟਰਾਈ ਕਰਦਾ ਸੀ ਤੇ ਉਹ ਹਮੇਸ਼ਾ ਸਾਨੂੰ ਇੱਕੋ ਗੱਲ ਕਹੀ ਜਾਂਦੀ ਸੀ ਕਿ ਅਸੀਂ ਜੀ ਸਾਡੀ ਟੀਮ ਬੰਬੇ ਤੋਂ ਆ। ਪਰ ਮੈਂ ਕਹਿੰਦਾ ਜਿੰਨਾ ਟੈਲੈਂਟ ਇੱਥੇ ਸਾਡੇ ਪੰਜਾਬ 'ਚ ਆ, ਤੁਸੀਂ ਇੱਕ ਵਾਰੀ ਉਹਨੂੰ ਯੂਜ਼ ਕਰੋ, ਇੱਕ ਵਾਰੀ ਉਹਨੂੰ ਅਪਣਾ ਕੇ ਤਾਂ ਦੇਖੋ। ਇੱਕ ਵਾਰੀ ਅਗਰ ਤੁਹਾਡੇ ਆਪਣੇ ਉਹਨਾਂ ਦੀ ਕੈਪੇਬਿਲਿਟੀ, ਉਹਨਾਂ ਦਾ ਕੈਲੀਬਰ ਤੁਹਾਡੇ ਮੈਚ ਨਹੀਂ ਕਰ ਪਾਉਂਦਾ, ਫਿਰ ਆਪਾਂ ਕਹਿ ਸਕਦੇ ਹਾਂ ਕਿ ਨਹੀਂ, ਹੈ ਨਾ। ਆਪਾਂ ਬਿਨਾਂ ਉਹਨਾਂ ਨੂੰ ਯੂਜ਼ ਕੀਤਾ, ਹੁਣ ਦੂਰ ਦੇ ਬਾਹਰ ਦੇ ਕੋਰੀਓਗ੍ਰਾਫਰਾਂ ਨੂੰ ਪੰਜਾਬੀ ਬੋਲੀ ਜਾਂ ਕਿੰਨੀ ਕੁ ਸਮਝ ਹੋਏਗੀ ਤਾਂ ਕਿ ਉਸ ਹਿਸਾਬ ਦੀ ਉਹ ਕੋਰੀਓਗ੍ਰਾਫੀ ਸੈੱਟ ਕਰਨ ਜਾਂ ਉਸ ਹਿਸਾਬ ਦਾ ਟਰੀਟ। ਹਾਂ, ਕੁਝ ਖਰੇ ਉਤਰਦੇ ਨੇ, ਮੈਂ ਸਭ ਦੇ ਲਈ ਨਹੀਂ ਤਾਂ ਕਹਿ ਰਿਹਾ, ਪਰ ਮੈਜੋਰਿਟੀ ਆਫ the part ਹੈ ਜਿਹੜਾ ਉਹ ਇੱਦਾਂ ਹੀ ਮੈਂ ਹਮੇਸ਼ਾ ਸੁਣਦਾ ਕਿ ਸਾਡੀ ਤਾਂ ਜੀ ਬਾਹਰ ਨਹੀਂ ਤਾਂ ਅੱਜ ਤੋਂ ਮੈਨੂੰ ਲੱਗਦਾ ਮੇਰੀ ਐਂਟਰੀ 5-7 ਸਾਲ ਪਹਿਲਾਂ ਹੋ ਚੁੱਕੀ ਹੋਣੀ ਸੀ, ਕਿਉਂਕਿ ਇਹ ਚੀਜ਼ ਬਹੁਤ ਬਣੀ ਸਾਡੀ ਟੀਮ, ਸਾਡਾ DOP Bombay ਤੋਂ, ਸਾਡੀ ਟੀਮ ਬੰਬੇ ਤੋਂ, ਸਾਡੇ ਹਰ ਚੀਜ਼, ਉਹ ਚੀਜ਼ ਮੈਨੂੰ ਬਹੁਤ ਥੋੜ੍ਹੀ ਜਿਹੜੀ ਉਹ ਬਣਦੀ ਹੈ ਨਾ, ਉਹ ਐਂਟਰੀ ਲੈਣੀ ਬਹੁਤ ਔਖੀ ਹੁੰਦੀ ਹੈ, ਆਪਣੀ ਜਗ੍ਹਾ ਬਣਾਉਣੀ, ਆਪਣੇ ਆਪ ਨੂੰ ਪ੍ਰੂਵ ਕਰਨਾ ਉਹ ਬਹੁਤ ਔਖਾ ਹੁੰਦਾ। ਸੋ ਮੈਨੂੰ ਲੱਗਦਾ ਮੈਨੂੰ ਬਹੁਤ ਸਾਲ ਲੱਗ ਗਏ, ਹੈ ਨਾ, ਆਪਣਾ ਚਲੋ ਜਿੰਨਾ ਵੀ ਮੈਂ ਛੋਟਾ ਮੋਟਾ ਹਿੱਸਾ ਬਣ ਪਾਇਆ ਵਾਂ ਤੇ ਪਰ ਮੈਨੂੰ ਲੱਗਦਾ ਬਹੁਤ ਜਲਦੀ ਹੋ ਜਾਂਦਾ ਜੇ ਇਹ ਚੀਜ਼ ਨਾ ਹੁੰਦੀ। ਪੰਜਾਬ 'ਚ ਬਹੁਤ ਟੈਲੈਂਟ, ਜਦੋਂ ਅਸੀਂ ਪੰਜਾਬੀ ਆਰਟਿਸਟ ਲੈ ਰਹੇ ਹਾਂ ਉਹ ਵੀ ਤਾਂ ਪੰਜਾਬ ਤੋਂ, ਉਦੋਂ ਅਸੀਂ ਆਰਟਿਸਟ ਬੰਬੇ ਤੋਂ ਨਹੀਂ ਲੈਂਦੇ, ਫਿਰ ਟੀਮ ਲੈਣ ਵਾਰੀ ਅਸੀਂ ਬੰਬੇ ਤੋਂ ਕਿਉਂ ਕਰਦੇ ਹਾਂ, ਹੈ ਨਾ। ਮੈਨੂੰ ਲੱਗਦਾ ਸਾਡੇ ਕੋਲ ਬਹੁਤ ਟੈਲੈਂਟਡ ਬੰਦੇ ਆ, ਬਹੁਤ ਟੈਕਨੀਕਲੀ ਹੁਣ ਬਹੁਤ ਗਰੋ ਕਰ ਰਿਹਾ ਸਿਨੇਮਾ, ਤਾਂ ਇਹ ਚੀਜ਼ 'ਤੇ ਥੋੜ੍ਹਾ ਜਿਹਾ ਹੋਣਾ ਚਾਹੀਦਾ ਤਾਂ ਕਿ ਹੋਰ ਬੱਚਿਆਂ ਦੇ ਜਾਂ ਹੋਰ ਬੰਦਿਆਂ ਜਿਹੜੀ ਲੋਕੀ ਆ ਰਹੇ ਨੇ ਐਜ਼ ਏ, ਚਾਹੇ ਉਹ DOP ਆ ਰਹੇ ਨੇ, ਮੇਕਅਪ ਆਰਟਿਸਟ ਆ ਰਹੇ ਨੇ, ਟੈਕਨੀਸ਼ੀਅਨ, ਡਿਜ਼ਾਈਨਰ, ਕੁਛ ਵੀ ਆ ਰਹੇ ਨੇ ਕਿਸੇ ਵੀ ਡਿਪਾਰਟਮੈਂਟ 'ਚ, ਉਹਨਾਂ ਲਈ ਆਸਾਨ ਹੋ ਜਾਵੇ, ਹੈ ਨਾ। ਕਿਉਂਕਿ ਸਾਡੇ ਕੋਲ ਬਹੁਤ ਕਲਾ ਆ, ਘਰ ਘਰ ਬੰਦੇ, ਹੈ ਨਾ, ਇਸ ਫੀਲਡ 'ਚ ਆਉਣ ਨੂੰ। ਔਰ ਹੁਣ ਬੱਚੇ ਬੜੀ ਤਿਆਰੀ ਨਾਲ ਆ ਰਹੇ ਨੇ। ਅੱਗੇ ਹੁੰਦਾ ਸੀ ਕਿ ਹਾਂ ਸਿੱਖ ਲਿਆ, ਕਰ ਲਿਆ, ਹੋ ਗਿਆ ਜਾਂ ਨਹੀਂ ਹੋ ਗਿਆ, ਅਚਾਨਕ ਹੋ ਗਿਆ ਜਾਂ ਮੈਨੂੰ ਪਤਾ ਹੀ ਨਹੀਂ ਸੀ, ਹੈ ਨਾ। ਹੁਣ ਬੱਚੇ ਸਭ ਤਿਆਰੀ ਨਾਲ ਆ ਰਹੇ ਨੇ ਤੇ ਸਭ ਨੂੰ ਮੇਰੇ ਹਿਸਾਬ ਨਾਲ ਬਰਾਬਰ ਮੌਕਾ ਦੇਣਾ ਚਾਹੀਦਾ ਬਣਦਾ ਹੈ।
ਭਾਈ, ਇੱਕ ਹੁਣ ਛੋਟਾ ਜਿਹਾ ਪਰਸਨਲ ਕੁਐਸਚਨ ਹੈ। ਆਪਾਂ ਡੇਲੀ ਰੂਟੀਨ 'ਚ ਕੰਮ 'ਚ ਬਿਜ਼ੀ ਹੋ ਜਾਂਦੇ ਆ, ਕਈ ਵਾਰ ਓਵਰ ਟਾਈਮ ਵੀ ਲਾਉਣਾ ਪੈਂਦਾ ਕੰਮਾਂ 'ਚ ਜਾਂ ਕੁਛ ਹੈ।
ਜੀ।
ਬੰਦਾ ਜਦੋਂ ਫ੍ਰੀ ਹੁੰਦਾ ਹੈ, ਉਹ ਕੋਈ ਨਾ ਕੋਈ ਆਪਣੀ ਹੋਬੀ ਫੋਲੋ ਕਰਦਾ ਹੈ ਕਿ ਹਾਂ ਚਲੋ ਹੁਣ ਮੈਂ ਵਿਹਲਾ ਯਾਰ, ਬੜੇ ਦਿਨਾਂ ਬਾਅਦ ਹੋਇਆ ਅਤੇ ਇਹ ਚੀਜ਼ ਮੈਂ ਕਰਦਾ। ਤੁਹਾਡੀ ਕੋਈ ਹੋਬੀ ਇਹੋ ਜਿਹੀ ਹੈ ਜਿਹਦੇ ਨਾਲ ਤੁਸੀਂ ਲੈ ਕੇ ਹਮੇਸ਼ਾ ਇੱਛੁਕ ਰਹਿੰਦੇ ਯਾਰ ਮੈਂ ਜਦੋਂ ਫਰੀ ਹੋਇਆ ਮੈਂ ਇਹ ਚੀਜ਼ ਜ਼ਰੂਰ ਕਰੂੰਗਾ?
ਬਹੁਤ ਬਹੁਤ ਮੈਨੂੰ ਹਮੇਸ਼ਾ ਰਹਿੰਦਾ, ਮੈਨੂੰ ਪਹਿਲੇ ਤਾਂ ਟਰੈਵਲਿੰਗ ਬਹੁਤ ਪਸੰਦ ਆ, ਮਿਊਜ਼ਿਕ ਬਹੁਤ ਪਸੰਦ ਆ, ਸਿੰਗਿੰਗ, ਡਾਂਸਿੰਗ, ਐਕਟਿੰਗ ਬਹੁਤ ਪਸੰਦ ਆ। ਇਸ ਤੋਂ ਬਿਨਾਂ ਮੈਂ ਟਰੈਵਲ ਬਹੁਤ ਕਰਦਾ। ਮੇਰੇ ਪੇਰੈਂਟਸ ਦੀ ਵੀ ਹਮੇਸ਼ਾ ਸ਼ਿਕਾਇਤ ਰਹਿੰਦੀ ਹੈ ਕਿ ਤੇਰਾ ਕੰਮ ਵੀ ਬਾਹਰ ਦਾ, ਤੂੰ ਵੈਸੇ ਹੀ ਘਰੋਂ ਬਾਹਰ ਰਹਿੰਦਾ ਅਤੇ ਜਦੋਂ ਫ੍ਰੀ ਹੁੰਦਾ ਉਦੋਂ ਵੀ ਤੂੰ ਬਾਹਰ ਹੀ ਨਿਕਲ ਜਾਂਦਾ, ਕਿ ਤੂੰ ਟਾਈਮ ਨਹੀਂ ਦੇ ਪਾਉਂਦਾ। ਸੋ ਮੈਨੂੰ ਟਰੈਵਲ ਬਹੁਤ ਪਸੰਦ ਆ, ਮੈਨੂੰ ਹਿਲਸ ਬਹੁਤ ਪਸੰਦ ਆ, ਮੈਨੂੰ ਸਕੂਨ, ਵਾਟਰ ਬਹੁਤ ਪਸੰਦ, ਨੇਚਰ ਬਹੁਤ ਪਸੰਦ ਆ, ਜੰਗਲ ਬਹੁਤ ਪਸੰਦ ਨੇ। ਅਤੇ ਮੈਨੂੰ ਬਹੁਤ ਮੈਂ ਤੁਹਾਨੂੰ ਜਦੋਂ ਵੀ ਛੁੱਟੀ ਹੁੰਦੀ ਹੈ ਜਾਂ ਮੈਨੂੰ ਟਾਈਮ ਮਿਲਦਾ, 2 ਦਿਨ ਇਕੱਠੇ ਨੇ ਜਾਂ ਇੱਦਾਂ ਘੱਟ ਮਤਲਬ ਕੁਛ ਟਾਈਮ ਹੈਗਾ, ਤਾਂ ਮੈਂ ਤੁਹਾਨੂੰ ਇੱਧਰ ਪਹਾੜਾਂ ਵੱਲ ਹੀ ਮਿਲੂੰਗਾ ਕਿਤੇ।
ਅਤੇ ਤੁਹਾਨੂੰ ਭਾਅ ਜੀ ਤੁਹਾਡੀ ਹੋਬੀ ਫੋਲੋ ਕਰਕੇ ਤੁਹਾਨੂੰ ਕੋਈ ਮੋਟੀਵੇਸ਼ਨ ਮਿਲਦੀ ਹੈ ਕਿ ਹਾਂ ਯਾਰ ਇਹ ਚੀਜ਼ ਮੈਂ ਫਰੀ ਟਾਈਮ ਕਰਦਾ, ਮੇਰੀ ਕ੍ਰੀਏਟੀਵਿਟੀ ਹੋਰ ਵੱਧ ਜਾਂਦੀ ਹੈ?
ਬਿਲਕੁਲ, ਮੈਂ ਖਾਲੀ ਥਾਂ ਬੈਠ ਕੇ ਸੋਚਦਾ ਹਾਂ, ਮੈਨੂੰ ਸਕੂਨ ਮਿਲਦਾ, ਜ਼ਿੰਦਗੀ 'ਚ ਠਹਿਰਾਵ ਮਿਲਦਾ ਕੁਦਰਤ ਤੋਂ, ਅਤੇ ਮੈਂ ਨੇੜੇ ਹੁੰਦਾ ਓਨਾ ਮੇਰੇ 'ਚ ਵਾਈਬ ਪੋਜ਼ੀਟਿਵਿਟੀ ਹੋਰ ਆਉਂਦੀ ਹੈ ਕਿ ਇੱਕ ਪਰਮਾਤਮਾ ਨੂੰ ਬਹੁਤ ਮੰਨਣ ਵਾਲਾ ਬੰਦਾ ਮੈਂ, ਤਾਂ ਉਹ ਮੇਰੇ 'ਚ ਉਹ ਚੀਜ਼ਾਂ ਬਹੁਤ ਜ਼ਰੂਰੀ ਨੇ, ਮੈਨੂੰ ਉਹ ਅਸਰ ਕਰਦੀਆਂ ਨੇ ਅਤੇ ਜਿਹੜੀ ਥਕਾਵਟ ਉਹ ਮੇਰੀ ਉਤਰ ਜਾਂਦੀ ਹੈ, ਨੈਗੇਟਿਵਿਟੀ ਉਤਰ ਜਾਂਦੀ ਹੈ, ਹੈ ਨਾ, ਕਿਉਂਕਿ ਜਿੰਨਾ ਕੁਦਰਤ ਦੇ ਨੇੜੇ ਜਾਂਦੇ ਉੱਥੇ ਟਾਈਮ ਸਪੈਂਡ, ਮੈਨੂੰ ਇਕਾਂਤ, ਸ਼ਾਂਤੀ ਬਹੁਤ ਪਸੰਦ ਆ, ਕਿਉਂਕਿ ਆਪਣੀ ਰੌਲੇ ਗੋਲੇ ਵਾਲੀ ਲਾਈਫ ਆ, ਮਿਊਜ਼ਿਕ ਵਾਲੀ, ਸ਼ੋਰ ਵਾਲੀ, ਟਰੈਫਿਕ, ਹੋਰ ਜੇ ਭਾਵੇਂ ਪ੍ਰੋਫੈਸ਼ਨਲੀ ਗੱਲ ਪਰਸਨਲ ਨਾ, ਆਪਾਂ ਸ਼ਹਿਰ 'ਚ ਰਹਿੰਦੇ ਹਾਂ, ਉੱਥੇ ਜਿਹੜਾ ਸਕੂਨ ਆ ਨਾ, ਉਹ ਸਕੂਨ ਅਲੱਗ ਹੀ ਹੁੰਦਾ ਜਦੋਂ ਨੇਚਰ ਦੇ ਕੋਲੇ ਜਾਂਦੇ ਹਾਂ। ਤਾਂ ਉੱਥੇ ਬੈਠ ਕੇ ਮੈਂ ਕਨਸੈਪਟ ਵੀ ਬਣਾਉਂਦਾ। ਮੈਂ ਕਦੇ ਵੀ ਇੱਦਾਂ ਨਹੀਂ ਕਰਦਾ ਕਿ ਮੈਂ ਘਰੇ ਬੈਠ ਕੇ ਨਹੀਂ, ਮੈਂ ਹਮੇਸ਼ਾ ਬਾਹਰ ਹੁੰਦਾ। ਜਾਂ ਹੁਣ ਮੈਂ ਇੱਕ ਦੋ ਸਕ੍ਰਿਪਟਸ ਲਿਖ ਰਿਹਾ ਮੂਵੀਜ਼ ਦੀਆਂ, ਉਹ ਵੀ ਮੈਂ ਉੱਥੇ ਹੀ ਬੈਠ ਕੇ ਸਾਰਾ ਕਰਦਾ ਹਾਂ। ਸੋ ਮੈਨੂੰ ਬੜਾ ਵਧੀਆ ਆਨੰਦ ਆਉਂਦਾ।
ਅਤੇ ਭਾਅ ਜੀ ਕੁਐਸਚਨ ਟੈਕਨੋਲੋਜੀ ਨੂੰ ਲੈ ਕੇ ਆ ਕਿ ਜਿਸ ਹਿਸਾਬ ਨਾਲ ਟੈਕਨੋਲੋਜੀ ਵਾਸਟ ਹੋ ਰਹੀ ਹੈ, ਦਿਨੋਂ ਦਿਨ ਕੁਛ ਨਾ ਕੁਛ ਬਦਲ ਰਿਹਾ ਹੈ, ਤੁਹਾਡੇ ਫੀਲਡ 'ਚ ਵੀ ਇੱਦਾਂ ਕੁਝ ਇਫੈਕਟ ਪਿਆ ਜਾਂ ਪੋਜ਼ੀਟਿਵ ਇਫੈਕਟ ਪਿਆ ਕਿ ਨੈਗੇਟਿਵ ਇਫੈਕਟ ਪਿਆ ਟੈਕਨੋਲੋਜੀ ਦਾ?
ਟੈਕਨੋਲੋਜੀ ਦੇਖੋ, ਅਗਰ ਆਪਾਂ ਫਿਲਮਾਂ ਦੀ ਗੱਲ ਕਰੀਏ ਤਾਂ ਬਹੁਤ ਅੱਛੀ ਗੱਲ ਆ, ਕਿਉਂਕਿ ਜਿੰਨਾ ਡਿਵੈਲਪਮੈਂਟ ਹੋ ਰਹੀ ਹੈ, ਜਿੰਨਾ ਇੰਡਸਟਰੀ ਵਧੂਗੀ, ਓਨਾ ਅਸੀਂ ਗਰੋ ਕਰਾਂਗੇ, ਔਰ ਪੰਜਾਬੀ ਇੰਡਸਟਰੀ ਬਹੁਤ ਗਰੋ ਕਰ ਰਹੀ ਆ। ਮੈਨੂੰ ਲੱਗਦਾ ਅੱਛੇ ਅੱਛੇ ਕਨਸੈਪਟ ਅਤੇ ਅੱਛੀ ਅੱਛੀਆਂ ਕਹਾਣੀਆਂ ਦੀ ਕਮੀ ਜ਼ਰੂਰ ਲੱਗਦੀ ਹੈ ਮੈਨੂੰ ਇੰਡਸਟਰੀ 'ਚ, ਉਹ ਵੀ ਐਡ ਔਨ ਹੋ ਜਾਣਗੀਆਂ ਤਾਂ ਇਹ ਬਿਯੋਂਡ ਦਾ ਇਮੈਜੀਨੇਸ਼ਨ ਇਹ ਗੱਲ ਚਲੀ ਜਾਊਗੀ ਸਾਡੀ ਇੰਡਸਟਰੀ ਜਿਹੜੀ ਹੁਣ, ਕਿਉਂਕਿ ਵਰਲਡ ਵਾਈਡ ਰੀਚ ਹੋ ਗਈ ਹੈ ਸਾਡੀ, ਹੈ ਨਾ। ਅਤੇ ਮੈਨੂੰ ਲੱਗਦਾ ਜਿੰਨੀ ਸਾਡੀ ਟੈਕਨੀਕਲੀ ਅਸੀਂ ਸਟਰੋਂਗ ਹੋਵਾਂਗੇ, ਉਨਾ ਸਾਡਾ ਸਿਨੇਮਾ ਉਨਾ ਸਟਰੋਂਗ ਹੋਵੇਗਾ। ਅਤੇ ਇਸ ਫੀਲਡ ਲਈ ਤਾਂ ਮੈਨੂੰ ਲੱਗਦਾ ਸਾਡੀ ਵੀ ਗਰੋਥ ਆ, ਜੇ ਅਸੀਂ ਟੈਕਨੀਕਲੀ ਸਟਰੋਂਗ ਹੁੰਦੇ ਹਾਂ ਜਾਂ ਟੈਕਨੋਲੋਜੀ ਹੋਰ ਵੀ ਜ਼ਿਆਦਾ ਵਿੱਚ ਯੂਜ਼ ਕਰਾਂ, ਇਕਵਿਪਮੈਂਟ ਵੱਡੇ ਹੁੰਦੇ ਆ ਸਾਡੇ, ਉਹਦੀ ਐਡੀਟਿੰਗ ਵੱਡੀ ਹੋ ਰਹੀ ਹੈ, VFX ਵੱਡਾ ਹੋ ਰਿਹਾ, ਹੈ ਨਾ, AI use ਹੋ ਰਿਹਾ, ਕੁਛ ਵੀ ਆ, ਉਹਦੇ ਨਾਲ ਸਾਡੇ ਸਿਨੇਮਾ ਵੱਡਾ ਹੋ ਰਿਹਾ ਅਤੇ ਸਾਨੂੰ ਤਾਂ ਬਹੁਤ ਮਾਣ ਹੈ, ਖੁਸ਼ੀ ਹੈ।
ਸਰ, ਤੁਸੀਂ ਕੋਈ ਆਪਣੀ ਜਦੋਂ ਜਰਨੀ ਸਟਾਰਟ ਕੀਤੀ ਹੋਣੀ, ਤੁਹਾਡਾ ਵੀ ਕੋਈ ਇੱਕ ਰੋਲ ਮਾਡਲ ਹੋਣਾ ਕਿ ਹਾਂ, ਇਹਨੂੰ ਦੇਖ ਕੇ ਕਿ ਮੈਂ ਵੀ ਇਹ ਚੀਜ਼ ਕਰ ਸਕਦਾ ਅਤੇ ਇਹਨੂੰ ਮੈਂ ਆਪਣਾ ਮੈਂਟੋਰ ਬਣਾ ਕੇ ਆਪਣੀ ਲਾਈਫ ਦਾ ਕਰੀਅਰ ਜਿਹੜਾ ਬਣਾਉਣਾ ਹੈ, ਅਤੇ ਤੁਹਾਡਾ ਕੋਈ ਐਸਾ ਰੋਲ ਮਾਡਲ ਜਾਂ ਮੈਂਟੋਰ ਹੈਗਾ
ਮੈਂਟੋਰ ਪਹਿਲਾਂ ਛੋਟੇ ਹੁੰਦੇ ਮੇਰੇ
ਜਿਸ ਨੂੰ ਲੈ ਕੇ ਤੁਸੀਂ ਇਨਫਲੂਐਂਸ ਹੋਏ ਹੋ?
ਪਹਿਲਾਂ ਛੋਟੇ ਹੁੰਦੇ ਤਾਂ ਮੇਰੇ ਅੰਕਲ ਹੁੰਦੇ ਸੀ, ਉਹਨਾਂ ਨੂੰ ਮੈਂ ਦੇਖਦਾ ਹੁੰਦਾ ਸੀ ਕਿ ਮੈਂ ਉਹਨਾਂ ਵਰਗਾ ਨਿਮਰ, ਉਹਨਾਂ ਵਰਗਾ ਸ਼ਾਂਤ ਰਹਿਣਾ, ਔਰ ਕੁਛ ਵੀ ਹੋ ਜਾਏ, ਵੀ ਅੱਗ ਵੀ ਲੱਗ ਜੇ ਘਰ ਤਾਂ ਵੀ ਸ਼ਾਂਤ ਰਹਿਣਾ, ਕਿਉਂਕਿ ਹੁਣ ਉਹਦਾ ਹੱਲ ਨਹੀਂ ਕੋਈ, ਹੈ ਨਾ, ਔਰ ਕਿਸੇ ਚੀਜ਼ ਨੂੰ ਨੈਗੇਟਿਵ ਨਹੀਂ ਲੈਣਾ। ਔਰ ਕੋਈ ਆਈਡਲ ਸੋਚਾਂ ਤਾਂ ਮੈਂ ਐਜ਼ ਸੱਚ ਨਹੀਂ, ਮੈਨੂੰ ਇਹ ਹੈ ਕਿ ਹਾਂ, ਮੈਂ ਤਾਂ ਹੀ ਤਾਂ ਕਿ ਮੈਂ ਗਰੂਰ ਨਾਲ ਹੀ ਕਹਿ ਰਿਹਾ ਕਿ ਮੈਂ ਤਾਂ ਹੀ ਆਪਣਾ ਨਾਮ ਦਾ ਅਰਮਾਨ ਸਿੰਘ ਰੱਖਿਆ ਕਿ ਮੈਨੂੰ ਆਪਣਾ ਕੰਮ ਪਸੰਦ ਆ, ਮੇਰੀ ਆਪਣੀ ਸੋਚ, ਮੇਰੀ ਕ੍ਰੀਏਟੀਵਿਟੀ ਪਸੰਦ ਹੈ। ਹਾਂ, ਮੈਂ ਲੋਕਾਂ ਦੇ ਇਨਸਪਾਇਰ ਜ਼ਰੂਰ ਹੁੰਦਾ, ਇਹ ਨਹੀਂ ਹੈਗਾ ਕਿ ਮੈਂ ਕਿਸੇ ਨੂੰ ਨਹੀਂ, ਜਿਹੜਾ ਕੋਈ ਅੱਛਾ ਕਰਦਾ ਮੈਂ ਪ੍ਰੇਜ਼ ਵੀ ਕਰਦਾ ਉਹਦੀ, ਅਤੇ ਆਪਾਂ ਇਨਸਪਾਇਰ ਹੁੰਦੇ ਹਾਂ, ਪਰ ਮੈਂ ਇੱਦਾਂ ਐਜ਼ ਸੱਚ ਕੋਈ ਆਈਡਲ ਵਾਲੀ ਗੱਲ ਤਾਂ ਨਹੀਂ ਹੈਗੀ ਮੈਂ ਸੋਚਿਆ ਕਿਸੇ ਨੂੰ। ਅਤੇ ਜੋ ਵੀ ਕੋਈ ਕਰਦਾ ਆਪਾਂ ਹਰ ਕਿਸੇ ਤੋਂ ਸਿੱਖਦਾ। ਸਿੱਖਣ ਦੀ ਗੱਲ ਹੁੰਦੀ ਤਾਂ ਮੈਂ ਸਪੋਟ ਬੋਏ ਤੋਂ ਵੀ ਸਿੱਖਦਾ, ਮੈਂ ਲਾਈਟਮੈਨ ਤੋਂ ਵੀ ਸਿੱਖਦਾ, ਹੈ ਨਾ। ਆਪਾਂ ਸਿੱਖਦੇ, ਆਪਾਂ ਜਦੋਂ ਤੱਕ ਸਾਹ ਉਨੀ ਦੇਰ ਸਿੱਖਦੇ ਰਹਿਣਾ, ਆਪਾਂ ਮਾਸਟਰ ਨਹੀਂ ਹੈਗੇ, ਪਰ ਉੱਦਾਂ ਮੈਂ ਕਿਸੇ ਨੂੰ ਇੱਦਾਂ ਵਰਸ਼ਿਪ ਨਹੀਂ ਕਰਦਾ।
ਤੁਹਾਡਾ ਕੋਈ ਫੇਵਰੇਟ ਡਾਇਰੈਕਟਰ ਜਿਹਨਾਂ ਤੁਸੀਂ ਆਉਣ ਵਾਲੇ ਟਾਈਮ 'ਚ ਪ੍ਰੋਜੈਕਟ 'ਚ ਕੰਮ ਕਰਨਾ ਚਾਹੁੰਦੇ ਹੋ?
ਫੇਵਰੇਟ ਡਾਇਰੈਕਟਰ ਬਾਲੀਵੁੱਡ 'ਚ?
ਬਾਲੀਵੁੱਡ, Pollywood
Pollywood 'ਚ ਮੈਂ ਜਗਦੀਪ ਸਿੱਧੂ ਭਾਜੀ ਨਾਲ ਕਰੂੰਗਾ।
ਤੇ ਬਾਲੀਵੁੱਡ।
ਬਾਲੀਵੁੱਡ ਦੇ ਵਿੱਚ ਮੈਂ ਕਰਨਾ ਚਾਹੂੰਗਾ SS Rajamouli, south ਤੋਂ ਨੇ, ਉਹਨਾਂ ਨਾਲ ਕੰਮ ਕਰਨਾ ਚਾਹੂੰਗਾ, ਸੁਪਨਾ ਮੇਰਾ।
ਭਾਈ, ਤੁਹਾਡੀ ਕੋਈ ਫੈਨ ਮੂਮੈਂਟ ਰਹੀ ਹੈ ਅੱਜ ਤੱਕ ਕਿ ਹਾਂ, ਤੁਹਾਡੇ ਕੋਲ ਆ ਕੇ ਕੋਈ ਫੈਨ ਤੁਹਾਨੂੰ ਇਹੋ ਜਿਹੀ ਗੱਲ ਕਹਿੰਦਾ ਹੋਵੇ ਜਿਹੜੀ ਤੁਹਾਡੀ ਗੱਲ ਨੂੰ ਦਿਲ ਨੂੰ ਛੂਹ ਜਾਂਦੀ ਹੋਵੇ ਕਿ ਹਾਂ ਯਾਰ, ਰੱਬ ਨੇ ਵਾਕਈ ਕਿਤੇ ਲਿਆ ਕੇ ਮੁਕਾਮ 'ਚ ਖੜ੍ਹਾ ਕਰ ਦਿੱਤਾ?
ਬਹੁਤ ਵਾਰ ਇੱਦਾਂ ਹੁੰਦਾ ਹੈ ਕਿ ਬਹੁਤ ਹੀ ਮਤਲਬ ਬੱਚੇ ਗਿਫਟ ਕਰਦੇ ਨੇ ਤੁਹਾਡੀ ਪੇਂਟਿੰਗਸ, ਤੁਹਾਡੇ ਸਕੈਚ ਬਣਾ ਕੇ, ਜਾਂ ਇੱਕ ਵਾਰੀ ਇੱਕ ਬੱਚੇ ਨੇ ਟੈਟੂ ਵੀ ਬਣਾਇਆ ਹੋਇਆ ਸੀ ਛੋਟਾ, ਉਹ ਮੈਨੂੰ ਬਾਅਦ 'ਚ ਪਤਾ ਲੱਗਿਆ ਉਹ ਟੈਂਪਰੇਰੀ ਟੈਟੂ ਸੀ। ਉਹ ਥੋੜ੍ਹਾ ਫਨੀ ਹੋ ਜਾਂਦਾ ਸੀ, ਮੈਂ ਸੱਚੀ ਭਾਵੁਕ ਹੋ ਗਿਆ ਸੀ, ਮੈਂ ਕਿਉਂ, ਹੈ ਨਾ। ਅਤੇ ਪਰ ਇੱਕ ਵਾਰੀ ਇੱਕ ਮਦਰ ਨੇ ਕਿਹਾ ਸੀ, ਰਿਐਲਿਟੀ ਸ਼ੋਜ਼ ਚੱਲ ਰਿਹਾ ਸੀ, ਉਹਨਾਂ ਨੇ ਮੈਨੂੰ ਸਪੈਸ਼ਲੀ ਕਿਹਾ ਸੀ ਕਿ ਮੈਂ ਪ੍ਰੈਗਨੈਂਟ ਹਾਂ, ਅਤੇ ਕਹਿੰਦੇ ਮੈਂ ਚਾਹੁੰਦੀ, ਉਹਨਾਂ ਦਾ ਮਤਲਬ ਪਹਿਲਾਂ ਜਿਹੜਾ ਵੱਡਾ ਬੇਬੀ ਸੀ ਉਹ ਪਾਰਟੀਸਪੇਟ ਕਰ ਰਿਹਾ ਸੀ, ਦੂਸਰੇ ਉਹ ਪ੍ਰੈਗਨੈਂਟ ਸੀ। ਉਹ ਕਹਿੰਦੇ ਮੈਂ ਚਾਹੁੰਦੀ ਜਿਹੜਾ ਮੇਰਾ ਬੇਬੀ ਹੋਵੇ ਤਾਂ ਉਹ ਤੁਹਾਡੇ ਵਰਗੀ ਸੋਚ ਹੋਵੇ, ਤੁਹਾਡੇ ਵਰਗੀ ਨੇਚਰ ਹੋਵੇ, ਤੁਹਾਡੇ ਵਰਗਾ ਬਣੇ। ਤਾਂ ਮੇਰੇ ਲਈ ਇਹ ਬਹੁਤ ਵੱਡਾ ਅਚੀਵਮੈਂਟ ਸੀ, ਬਹੁਤ ਵੱਡਾ ਕੰਪਲੀਮੈਂਟ ਸੀ ਕਿ ਕੋਈ ਮੇਰੇ ਵਰਗਾ ਬਣਨਾ ਚਾਹੁੰਦਾ, ਤਾਂ ਉਹ ਮੂਮੈਂਟ ਮੈਨੂੰ ਯਾਦ ਹੈ।
ਆਖੀਰ ਸਵਾਲ ਇਹ ਰਹੇਗਾ ਕਿ ਜਦੋਂ ਆਪਾਂ ਐਜ਼ ਅ ਵਿਊਵਰ ਲੋਕਾਂ ਨੂੰ ਦਿੰਦੇ ਹਾਂ ਕੁਛ, ਇੰਡਸਟਰੀ ਨੂੰ ਕੁਛ ਦਿੰਦੇ ਹਾਂ, ਤੁਹਾਡੇ ਇੱਦਾਂ ਦੀ ਲਾਈਫ 'ਚ ਕੁਛ ਹੋਇਆ ਕਿ ਇੰਡਸਟਰੀ ਨੂੰ ਜੇ ਤੁਸੀਂ ਤੁਹਾਡਾ ਕੰਮ ਤੁਸੀਂ ਪ੍ਰੋਵਾਈਡ ਕਰ ਰਹੇ ਹੋ, ਲੋਕਾਂ ਤੱਕ ਪਹੁੰਚਾ ਰਹੇ ਹੋ, ਕਿ ਹਾਂ ਤੁਹਾਨੂੰ ਲੱਗਦਾ ਕਿ ਹਾਂ ਯਾਰ, ਮੇਰਾ ਹਲੇ ਬੈਸਟ ਹਲੇ ਹੈ ਨਹੀਂ, ਹਲੇ ਬੈਸਟ ਆਉਣਾ ਹੈ?
ਹਾਂ ਬਿਲਕੁਲ, ਦੇਖੋ ਮੈਂ ਪਿਛਲੀ ਵੀਡੀਓ ਨਾਲ ਮੈਂ ਅੱਗੇ ਵੀ ਕਹਿੰਦਾ ਕਿ ਮੇਰੇ ਅਗਲੀ ਵੀਡੀਓ 'ਚ ਇਸ ਤੋਂ ਵੱਡਾ ਕੰਮ ਹੋਊਗਾ, ਚਾਹੇ ਉਹ ਟੈਕਨੀਕ ਵਾਈਜ਼ ਹੋਵੇ, ਚਾਹੇ ਉਹ ਕਨਸੈਪਟ ਵਾਈਜ਼ ਹੋਵੇ, ਚਾਹੇ ਉਹ ਸਟਾਰ ਕਾਸਟ ਹੋਵੇ, ਚਾਹੇ ਕੁਝ ਵੀ ਹੋਵੇ। ਪਿਛਲੀ ਵਾਰ ਨਾਲੋਂ ਮੇਰਾ ਅਗਲੀ ਵੀਡੀਓ 'ਚ ਹਮੇਸ਼ਾ ਅਪਗ੍ਰੇਡ ਹੋਊਗਾ, ਉਸ ਤੋਂ ਅਗਲੀ 'ਚ ਉਦੋਂ ਅਪਗ੍ਰੇਡ ਹੁੰਦਾ, ਕਿਉਂਕਿ ਮੈਂ ਸਿੱਖਦਾ ਜਾਂਦਾ ਤੇ ਐਡ ਔਨ ਕਰਦਾ ਜਾਂਦਾ। ਬੈਸਟ ਤਾਂ ਹਜੇ ਕਰਨਾ, ਹਜੇ ਤਾਂ ਮੈਂ ਆਪ ਕਹਿ ਰਿਹਾ ਤਾਂ ਮੈਂ ਸਿਰਫ ਵਾਰਮ ਅਪ ਕਰ ਰਿਹਾ ਇੱਕ ਤਰੀਕੇ ਨਾਲ। ਬੈਸਟ ਤਾਂ ਆਪਾਂ ਕਰਾਂਗੇ ਤੇ ਉਦੋਂ ਮੈਂ ਪ੍ਰਾਊਡਲੀ ਕਹੂੰਗਾ ਕਿ ਹਾਂ ਇਹ ਬੈਸਟ ਆ। ਔਰ ਹਜੇ ਮੈਂ ਤਿਆਰੀ 'ਚ ਲੱਗਿਆ ਹੋਇਆ, ਸਿੱਖ ਰਹੇ ਹਾਂ ਤੇ ਇੱਕ ਦਿਨ ਜ਼ਰੂਰ ਬੈਸਟ ਦੇ ਕੇ ਜਾਵਾਂਗੇ ਤਾਂ ਕਿ ਮੇਰੇ ਕੰਮ ਨੂੰ ਲੋਕੀ ਯਾਦ ਰੱਖਣ ਮੇਰੇ ਜਾਣ ਤੋਂ ਬਾਅਦ ਵੀ।
ਆਖਰ 'ਚ ਆਡੀਅੰਸ ਨੂੰ ਸਾਡੇ ਨੂੰ ਕੀ ਕਹਿਣਾ ਚਾਹੁੰਦੇ ਹੋ ਕਿ ਆਪਣੇ ਕੰਮ ਬਾਰੇ ਜਾਂ ਪ੍ਰੋਜੈਕਟਸ ਬਾਰੇ?
ਮੈਂ ਇਹ ਕਹਿਣਾ ਚਾਹੁੰਦਾ, ਚੰਗਾ ਦੇਖੋ, ਚੰਗਾ ਸੁਣੋ, ਚੰਗੇ ਬਣੋ, ਹਨਾ। ਮੈਂ ਬਹੁਤੀਆਂ ਗਿਆਨੀ ਤਾਂ ਹੈ ਨਹੀਂ ਕਿ ਤੁਸੀਂ ਸਾਰੇ ਮੇਰੇ ਤੋਂ ਬਹੁਤ ਸਿਆਣੇ ਹੋ, ਪਰ ਮੈਂ ਕਹਿੰਦਾ ਹਮੇਸ਼ਾ ਚੰਗਾ ਸੁਣੋ, ਚੰਗਾ ਦੇਖੋ, ਚੰਗਾ ਪੜ੍ਹੋ ਤੇ ਚੰਗੇ ਲੋਕਾਂ ਨੂੰ ਫੋਲੋ ਕਰੋ, ਨਾ ਕਿ ਜਿਹੜਾ ਜਿਨ੍ਹਾਂ ਨੂੰ ਆਪਾਂ ਆਈਡਲ ਬਣਾਇਆ, ਜਿਨ੍ਹਾਂ ਨੂੰ ਅੱਜ ਕੱਲ੍ਹ ਆਪਾਂ ਸੋਸ਼ਲ ਮੀਡੀਆ 'ਤੇ ਪ੍ਰਧਾਨ ਬਣਾਇਆ ਹੋਇਆ, ਉਹਨਾਂ ਨੂੰ ਉਹਨਾਂ ਦੀ ਕੋਈ ਪ੍ਰਾਪਤੀ ਮੈਨੂੰ ਸਮਝ ਨਹੀਂ ਲੱਗਦੀ। ਮੈਂ ਕਿਸੇ ਦੇ ਖਿਲਾਫ ਨਹੀਂ ਹੈਗਾ, ਪਰ ਮੈਂ ਇਹ ਚੀਜ਼ ਕਹਿਣਾ ਚਾਹੁੰਦਾ, ਜੇ ਕਿਸੇ ਨੇ ਸਾਡੇ ਲਈ ਗੋਲਡ ਲੈ ਕੇ ਆਂਦਾ ਕਿਸੇ ਪਲੇਅਰ ਨੇ, ਤਾਂ ਅਸੀਂ ਉਹਨੂੰ ਫੋਲੋ ਕਰੋ। ਜੇ ਕੋਈ ਇੰਸਪੀਰੇਸ਼ਨ ਆ, ਕੋਈ ਇਸਰੋ ਡਿਪਾਰਟਮੈਂਟ 'ਚ ਆ, ਉਹਨੂੰ ਫੋਲੋ ਕਰੋ, ਕੋਈ ਐਥਲੀਟ ਆ, ਕੋਈ ਸਟਾਰ। ਪਰ ਆਪਾਂ ਦੇਖੋ ਕਿੰਨਾਂ ਨੂੰ ਫੋਲੋ ਕਰਦੇ ਆ, ਕਿੱਦਾਂ ਦੀ ਕੋਈ ਚੀਪ ਕਾਮੇਡੀ ਕਰ ਰਿਹਾ ਉਹਨੂੰ ਫੋਲੋ ਕਰ ਰਹੇ ਆ, ਕੋਈ ਵਲਗਰ ਲੈਂਗੁਏਜ ਯੂਜ਼ ਕਰ ਰਿਹਾ, ਆਪਾਂ ਉਹਨਾਂ ਦੇ ਫੋਲੋਅਰ ਬਣੇ ਆ। ਚੰਗੇ ਲੋਕਾਂ ਨੂੰ ਫੋਲੋ ਕਰੋ, ਉਹਨਾਂ ਦੀ ਸੰਗਤ ਕਰੋ, ਗੁੱਡ ਰਹੋ, ਪੋਜ਼ੀਟਿਵ ਰਹੋ, ਜਾਨਵਰਾਂ ਨੂੰ ਪਿਆਰ ਕਰੋ, ਇਨਸਾਨਾਂ ਨੂੰ ਕਰੋ ਨਾ ਕਰੋ, ਵੈਸੇ ਤਾਂ ਕਰਨਾ ਸਭ ਨੂੰ ਬਣਦਾ, ਪਰ ਜਾਨਵਰਾਂ ਨੂੰ ਜ਼ਰੂਰ ਪਿਆਰ ਕਰਿਓ। ਤੇ ਮੈਨੇ ਤੇ ਮੇਰੇ ਨਾਲ ਇੱਦਾਂ ਹੀ ਤੁਹਾਡੀਆਂ ਦੁਆਵਾਂ ਬਣੀਆਂ ਰਹਿਣ ਤੇ ਮੇਰੇ ਕੰਮ ਨੂੰ ਪਸੰਦ ਕਰਦੇ ਰਹੋ। ਧੰਨਵਾਦ।
ਬਹੁਤ ਬਹੁਤ ਧੰਨਵਾਦ ਸਰ ਸਾਡੇ ਚੈਨਲ ਨੂੰ। Thank you.